ਸੰਗਰੂਰ ਦੇ ਵਿੱਚ ਜੇਕਰ ਕੰਮਾਂ ਦੀ ਗੱਲ ਕੀਤੀ ਜਾਵੇ ਤਾਂ ਵਿਜੈ ਇੰਦਰ ਸਿੰਗਲਾ ਤੋਂ ਵੱਧ ਕੰਮ Punjab ਦੇ ਮੁੱਖ ਮੰਤਰੀ ਵੀ ਨਹੀਂ ਕਰਵਾ ਸਕਦੇ।
ਮੈਂ ਸਮਝਦਾ ਕਿ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਸੀ, ਲੋਕਾਂ ਨੇ ਮੇਰੇ ਤੇ ਉਮੀਦ ਕੀਤੀ ਔਰ ਲੋਕ ਮੇਰੇ ਤੋਂ ਚਾਹੁੰਦੇ ਸੀ ਕਿ ਮੈਂ ਇਸ ਹਲਕੇ ਦੀ, ਇਸ ਇਲਾਕੇ ਦੀ ਵੱਖ-ਵੱਖ ਜੋ ਘਾਟਾਂ ਸਨ, ਉਹ 'ਚ ਤਰੱਕੀ ਕਰਾਂ। ਮੈਂ ਆਪਣੀ ਉਸ ਜ਼ਿੰਮੇਵਾਰੀ ਨੂੰ ਕੀਤਾ।
ਲੋਕ ਕਹਿੰਦੇ ਸੀ ਹੁਣ ਚੰਡੀਗੜ੍ਹ ਜਾਣ ਦੀ ਬਜਾਏ ਸੰਗਰੂਰ ਦੇ ਵਿੱਚ ਚਾਹੇ ਉਹ ਐਕਸੀਡੈਂਟ ਹੋਣ ਜਾਂ ਬਿਮਾਰ ਹੋਣ, ਉਹਨਾਂ ਨੂੰ ਲੱਗਦਾ ਸੀ ਕਿ ਕਾਫੀ ਜਾਨਾਂ ਬਚ ਸਕਦੀਆਂ ਨੇ, ਪਰ ਕਾਫੀ ਸਾਲ ਬੀਤ ਜਾਣ ਦੇ ਬਾਵਜੂਦ ਵੀ ਪੂਰੀ ਤਰ੍ਹਾਂ ਪੀਜੀਆਈ ਘਾਬ ਦਾ ਸੈਟਲਾਈਟ ਸ਼ੁਰੂ ਨਹੀਂ ਹੋ ਸਕਿਆ।
ਹੁਣ ਉੱਥੇ ਓਪੀਡੀ ਚੱਲਦੀ ਹੈ, ਪੀਜੀਆਈ ਚੰਡੀਗੜ੍ਹ ਦੇ ਡਾਕਟਰ ਉੱਥੇ ਆ ਕੇ ਓਪੀਡੀ ਚਲਾਉਂਦੇ ਆ, ਪਿੱਛੇ ਗੈਸਟ ਹਾਊਸ ਹੈ, ਉੱਥੇ ਰਹਿੰਦੇ ਆ। ਪਰ ਲੇਕਿਨ ਉੱਥੇ ਜਿਹੜਾ ਬਾਕੀ ਦਾ ਪੀਜੀਆਈ ਦਾ ਆਪਰੇਸ਼ਨ ਥੀਏਟਰਾਂ ਦੀ ਗੱਲ ਸੀ, ਓਪੀਡੀ ਬਾਕੀ ਵਿੰਗਸ ਦੀ ਗੱਲ ਸੀ, ਵੱਖ-ਵੱਖ ਅਦਾਰਿਆਂ ਦੇ ਵਿੱਚ ਬੜੇ ਡਾਕਟਰਾਂ ਦੀ ਭਰਤੀ ਦੀ ਗੱਲ ਸੀ, ਉਸ ਤੇ ਕੋਈ ਨਾ ਕੋਈ ਟੈਕਨੀਕਲ ਪ੍ਰੋਬਲਮ ਆਈ ਹੋਈ ਹੈ।
ਸਿੰਗਲਾ ਸਾਹਿਬ, ਜਿਸ ਤਰ੍ਹਾਂ ਤੁਸੀਂ ਇੱਕ ਗੱਲ ਕਰ ਰਹੇ ਹੋ ਕਿ ਇਲਾਕੇ ਨੂੰ ਵੱਡਾ ਫਾਇਦਾ ਹੋ ਜਾਊਗਾ, ਕੀ ਜੇਕਰ ਦਰਸ਼ਕਾਂ ਨੂੰ ਇਹ ਵੀ ਦੱਸੋ ਵੀ ਕੀ ਅਧੂਰਾ ਰਹਿ ਗਿਆ ਇਸ ਦੇ ਵਿੱਚ? ਜਿਸ ਤਰ੍ਹਾਂ ਓਪੀਡੀ ਦੀ ਗੱਲ ਕੀਤੀ ਜਾਂਦੀ ਹੈ, ਓਪੀਡੀ ਤਾਂ ਚੱਲ ਪਈ, ਪਰ ਜੋ ਵੱਡੇ ਇਲਾਜ ਨੇ, ਚਾਹੇ ਉਹ ਟਰਾਮਾ ਹੋਵੇ ਜਾਂ ਐਕਸੀਡੈਂਟ ਕੇਸ ਹੁੰਦੇ ਨੇ ਜਾਂ ਮੇਜਰ ਕੇਸ ਹੁੰਦੇ ਨੇ, ਉਹਨਾਂ ਦਾ ਇੱਥੇ ਇਲਾਜ ਨਹੀਂ ਹੁੰਦਾ। ਕਿਸ ਤਰ੍ਹਾਂ ਕੀ ਹੋਣਾ ਚਾਹੀਦਾ?
ਕੋਈ ਵੀ ਹਸਪਤਾਲ ਉਦੋਂ ਚੱਲਦਾ ਹੈ ਜਦੋਂ ਡਾਕਟਰਾਂ ਦੀ ਭਰਤੀ ਹੋ ਜਾਂਦੀ ਹੈ ਤੇ ਡਾਕਟਰ ਉਸ ਇਲਾਜ ਦਾ, ਉਸ ਬਿਮਾਰੀ ਦਾ ਮਾਹਰ ਡਾਕਟਰ ਆ ਕੇ ਉੱਥੇ ਕੰਮ ਕਰਨ ਲੱਗ ਜਾਂਦਾ ਹੈ। ਤੋ ਇਸ ਕਰਕੇ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਜੋ ਵੀ ਇਹਦੇ 'ਚ ਇੰਨੇ ਲੰਬੇ ਸਮੇਂ ਦੀ ਦੇਰੀ ਹੋਈ ਹੈ, ਇਸ ਗੱਲ ਕਰਕੇ ਭਾਰਤ ਸਰਕਾਰ ਨੂੰ ਹੁਣ ਜਲਦੀ ਤੋਂ ਜਲਦੀ ਇਸ ਦੇ ਵਿੱਚ ਡਾਕਟਰਾਂ ਦੀ ਨਿਯੁਕਤੀ ਕਰ ਦੇਣੀ ਚਾਹੀਦੀ ਹੈ।
ਸਿੰਗਲਾ ਸਾਹਿਬ, ਰਾਹੁਲ ਗਾਂਧੀ ਵੱਲੋਂ ਭਾਰਤ ਜੋੜੋ ਨਿਆਂ ਯਾਤਰਾ ਸ਼ੁਰੂ ਕੀਤੀ ਗਈ ਹੈ, ਕਿਸ ਤਰ੍ਹਾਂ ਵੇਖਦੇ ਹੋ?
ਤੇ ਜਿਹੜੀ ਇਹ ਭਾਰਤ ਜੋੜੋ ਨਿਆਂ ਯਾਤਰਾ ਹੈ, ਉਸ ਦੇ ਵਿੱਚ ਰਾਹੁਲ ਗਾਂਧੀ ਜੀ ਵੱਲੋਂ ਇਹੀ ਗੱਲ ਦਾ ਆਸ਼ਵਾਸਨ ਹੈ ਕਿ ਜਦੋਂ ਸੂਬੇ ਦੇ ਵਿੱਚ, ਦੇਸ਼ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਹੋਊਗੀ, ਉਹ ਸਰਕਾਰ ਇਸ ਗੱਲਾਂ ਦੇ ਉੱਪਰ ਹੱਲ ਕਰੂਗੀ।
ਜੇਕਰ ਸਰ ਮੌਜੂਦਾ ਸਰਕਾਰਾਂ ਦੀ ਗੱਲ ਕੀਤੀ ਜਾਵੇ, ਉਹ ਜਦੋਂ ਸੱਤਾ ਦੇ ਵਿੱਚ ਆਏ ਨੇ, ਇਹਨਾਂ ਮੁੱਦਿਆਂ ਨੂੰ ਲੈ ਕੇ ਆਏ ਸੀ, ਪਰ ਹਾਲੇ ਤੱਕ ਨਾ ਤਾਂ ਨਸ਼ਾ ਖਤਮ ਹੋਇਆ ਅਤੇ ਨਾ ਹੀ ਬੇਰੁਜ਼ਗਾਰੀ ਦੂਰ ਹੋਈ।
ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਸੂਬੇ ਦੀ ਮੌਜੂਦਾ ਸਰਕਾਰ ਨੇ ਜੋ ਵਾਅਦਾ ਲੋਕਾਂ ਦੇ ਨਾਲ ਪਿਛਲੀਆਂ ਚੋਣਾਂ 'ਚ ਕੀਤਾ ਸੀ, ਉਸ ਨੂੰ ਪੂਰਾ ਕਰਨਾ ਚਾਹੀਦਾ।
ਸਿੰਗਲਾ ਸਾਹਿਬ, ਜ਼ਿੰਮੇਵਾਰੀ ਦੀ ਗੱਲ ਆਉਂਦੀ ਹੈ, ਜੇਕਰ 2024 ਦੇ ਵਿੱਚ ਪਾਰਟੀ ਤੁਹਾਨੂੰ ਫਿਰ ਤੋਂ ਜ਼ਿੰਮੇਵਾਰੀ ਦਿੰਦੀ ਹੈ, ਲੋਕ ਸਭਾ ਇਲੈਕਸ਼ਨ ਦੇ ਵਿੱਚ ਉਤਾਰ ਦਿੰਦੀ ਹੈ, ਕੀ ਸਿੰਗਲਾ ਸਾਹਿਬ ਤਿਆਰ ਨੇ?
ਦੇਖੋ, ਗੱਲ ਇਸ ਤਰ੍ਹਾਂ ਕਿ ਮੈਂ ਪਾਰਟੀ ਦਾ ਇੱਕ ਵਫਾਦਾਰ ਸਿਪਾਹੀ ਹਾਂ। ਮੈਨੂੰ ਜਦੋਂ ਜਦੋਂ ਵੀ ਪਾਰਟੀ ਨੇ ਜਿਹੜੀ ਜਿਹੜੀ ਜ਼ਿੰਮੇਵਾਰੀ ਕਿਤੋਂ ਦਿੱਤੀ ਹੈ, ਮੈਂ ਹਮੇਸ਼ਾ ਪਾਰਟੀ ਦਾ ਇੱਕ ਵਫਾਦਾਰ ਸਿਪਾਹੀ ਹੋਣ ਦੇ ਨਾਤੇ ਉਹਨਾਂ ਦੇ ਉਸ ਫੈਸਲੇ ਦੇ ਉੱਪਰ ਪਾਬੰਦ ਹਾਂ।
ਲੋਕ ਸਭਾ 2024, ਜੇਕਰ ਗੱਲ ਕੀਤੀ ਜਾਵੇ ਤਾਂ ਸਮੂਹ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਆਪਣੇ ਆਪਣੇ ਦਾਅਵੇ ਕੀਤੇ ਜਾ ਰਹੇ ਨੇ, ਪਰ ਅੱਜ ਤੁਹਾਨੂੰ ਉਸ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ ਜੋ ਸੰਗਰੂਰ ਤੋਂ ਵਿਧਾਇਕ ਅਤੇ ਸਾਬਕਾ ਕੈਬਨਿਟ ਮੰਤਰੀ ਵਿਜੇ ਇੰਦਰ ਸਿੰਗਲਾ, ਜਿਨ੍ਹਾਂ ਨੇ ਸੰਗਰੂਰ ਦੇ ਵਿੱਚ ਅਨੇਕਾਂ ਕੰਮ ਕਰਾਏ ਅਤੇ ਸੰਗਰੂਰ ਦੀ ਨੁਹਾਰ ਬਦਲ ਕੇ ਰੱਖ ਦਿੱਤੀ। ਸਾਡੇ ਨਾਲ ਵਿਜੇ ਇੰਦਰ ਸਿੰਗਲਾ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਜੇਕਰ ਗੱਲ ਕੀਤੀ ਜਾਵੇ, ਅਕਸਰ ਆਖਿਆ ਜਾਂਦਾ, ਅਕਸਰ ਲੋਕ ਕਹਿੰਦੇ ਨੇ ਕਿ ਜੋ ਸੰਗਰੂਰ ਦੇ ਵਿੱਚ ਜੇਕਰ ਕੰਮਾਂ ਦੀ ਗੱਲ ਕੀਤੀ ਜਾਵੇ ਤਾਂ ਵਿਜੇ ਇੰਦਰ ਸਿੰਗਲਾ ਤੋਂ ਵੱਧ ਕੰਮ Punjab ਦੇ ਮੁੱਖ ਮੰਤਰੀ ਵੀ ਨਹੀਂ ਕਰਵਾ ਸਕਦੇ। ਕਿਸ ਤਰ੍ਹਾਂ ਵੇਖਦੇ ਹੋ?
ਨਹੀਂ, ਮੈਂ ਕੋਈ ਕਦੇ ਕੰਮਾਂ ਦਾ ਪੈਮਾਨਾ ਨਹੀਂ ਕਰਦਾ ਕਿ ਮੈਂ ਕਿੰਨਾ ਕੰਮ ਕਰਾਇਆ। ਮੈਂ ਆਪਣੀ ਜ਼ਿੰਮੇਵਾਰੀ ਸਮਝਦਾ ਹਮੇਸ਼ਾ, ਚਾਹੇ ਮੈਨੂੰ ਬਤੌਰ ਐਮਪੀ ਬਣ ਕੇ 5 ਸਾਲ ਕੰਮ ਕਰਨ ਦਾ ਮੌਕਾ ਮਿਲਿਆ, ਚਾਹੇ ਉਰੇ ਸੰਗਰੂਰ ਤੋਂ ਐਮਐਲਏ ਬਣ ਕੇ, ਮੰਤਰੀ ਬਣ ਕੇ ਕੰਮ ਕਰਨ ਦਾ ਮੌਕਾ ਮਿਲਿਆ। ਮੈਂ ਸਮਝਦਾ ਕਿ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਸੀ, ਲੋਕਾਂ ਨੇ ਮੇਰੇ ਤੇ ਉਮੀਦ ਕੀਤੀ ਔਰ ਲੋਕ ਮੇਰੇ ਤੋਂ ਚਾਹੁੰਦੇ ਸੀ ਕਿ ਮੈਂ ਇਸ ਹਲਕੇ ਦੀ, ਇਸ ਇਲਾਕੇ ਦੀ ਵੱਖ-ਵੱਖ ਜੋ ਘਾਟਾਂ ਸਨ, ਉਸ 'ਚ ਤਰੱਕੀ ਕਰਾਂ। ਮੈਂ ਆਪਣੀ ਉਸ ਜ਼ਿੰਮੇਵਾਰੀ ਨੂੰ ਕੀਤਾ ਔਰ ਉਹ ਜ਼ਿੰਮੇਵਾਰੀ ਚਾਹੇ ਪਹਿਲਾਂ ਕੇਂਦਰ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਜੀ ਦੀ ਸੀ, ਕਾਂਗਰਸ ਪਾਰਟੀ ਦੀ ਸਰਕਾਰ ਸੀ, ਚਾਹੇ ਉਹਨਾਂ ਤੋਂ ਕੋਈ ਮਨਜ਼ੂਰੀਆਂ ਲੈਣ ਦੀ ਗੱਲ ਸੀ ਤੇ ਚਾਹੇ ਸੂਬੇ ਵਿੱਚ ਕਾਂਗਰਸ ਪਾਰਟੀ ਦੀ 2017 ਤੋਂ ਲੈ ਕੇ 22 ਦੀ ਸਰਕਾਰ ਸੀ ਤੇ ਸਰਕਾਰ ਪੱਧਰ ਦੇ ਉੱਪਰ ਕੋਈ ਮਨਜ਼ੂਰੀਆਂ ਦੀ ਗੱਲ ਸੀ ਜਾਂ ਪੈਸੇ ਦੀ ਗੱਲ ਸੀ, ਹਰ ਚੀਜ਼ ਨੂੰ ਇਲਾਕੇ ਦੇ ਲੋਕਾਂ ਵਾਸਤੇ, ਇਲਾਕੇ ਦੇ ਹਿੱਤ ਵਾਸਤੇ, Punjab ਦੇ ਹਿੱਤਾਂ ਵਾਸਤੇ, Punjab ਦੀ ਜ਼ਰੂਰਤ ਵਾਸਤੇ, ਸੰਗਰੂਰ ਦੀ ਜ਼ਰੂਰਤ ਵਾਸਤੇ ਹਮੇਸ਼ਾ ਮੁੱਖ ਰੱਖ ਕੇ ਕੀਤਾ।
ਸਿੰਗਲਾ ਸਾਹਿਬ, ਜੇਕਰ ਆਖਿਆ ਜਾਵੇ ਜੋ ਪੀਜੀਆਈ ਸੈਟੇਲਾਈਟ ਸੈਂਟਰ ਘਾਬ ਦਾ ਬਣਿਆ ਹੋਇਆ, ਤੁਹਾਡੇ ਵੱਲੋਂ ਉਸ ਦੀ ਸ਼ੁਰੂਆਤ ਕਰਾਈ ਗਈ ਸੀ, ਵੱਡਾ ਪ੍ਰੋਜੈਕਟ ਸੀ, ਜਦੋਂ ਤੁਸੀਂ ਲੈ ਕੇ ਆਏ ਤਾਂ ਲੋਕਾਂ ਨੂੰ ਬੜਾ ਚੰਗਾ ਲੱਗਿਆ। ਲੋਕ ਕਹਿੰਦੇ ਸੀ ਹੁਣ ਚੰਡੀਗੜ੍ਹ ਜਾਣ ਦੀ ਬਜਾਏ ਸੰਗਰੂਰ ਦੇ ਵਿੱਚ ਚਾਹੇ ਉਹ ਐਕਸੀਡੈਂਟ ਹੋਣ ਜਾਂ ਬਿਮਾਰ ਹੋਣ, ਉਹਨਾਂ ਨੂੰ ਲੱਗਦਾ ਸੀ ਕਿ ਕਾਫੀ ਜਾਨਾਂ ਬਚ ਸਕਦੀਆਂ ਨੇ, ਪਰ ਕਾਫੀ ਸਾਲ ਬੀਤ ਜਾਣ ਦੇ ਬਾਵਜੂਦ ਵੀ ਪੂਰੀ ਤਰ੍ਹਾਂ ਪੀਜੀਆਈ ਘਾਬ ਦਾ ਸੈਟੇਲਾਈਟ ਸ਼ੁਰੂ ਨਹੀਂ ਹੋ ਸਕਿਆ।
ਦੇਖੋ, ਗੱਲ ਇਹ ਹੈ ਕਿ 2013 ਚ ਜਦੋਂ ਮੈਂ ਐਮਪੀ ਸੀ ਤੇ ਭਾਰਤ ਸਰਕਾਰ ਦੀ ਅਖੀਰਲੀ ਕੈਬਨਿਟ ਦੀ ਮੀਟਿੰਗ ਸੀ, ਉਸ ਦੇ ਵਿੱਚ ਸਾਡੇ ਦੇਸ਼ ਦੇ ਨੌਜਵਾਨ ਲੀਡਰ ਰਾਹੁਲ ਗਾਂਧੀ ਜੀ ਦੇ ਸਹਿਯੋਗ ਸਦਕਾ ਡਾਕਟਰ ਮਨਮੋਹਨ ਸਿੰਘ ਜੀ ਨੇ 470 ਕਰੋੜ ਰੁਪਇਆ ਮਨਜ਼ੂਰ ਕੀਤਾ ਸੀ 300 ਬੈੱਡ ਦੇ ਹਸਪਤਾਲ ਵਾਸਤੇ। ਔਰ ਉਸ ਤੋਂ ਬਾਅਦ ਉਰੇ ਇੱਕ ਬਹੁਤ ਵੱਡੀ ਰੈਲੀ ਵੀ ਹੋਈ ਜਿਹ 'ਚ ਹੈਲਥ ਮਿਨਿਸਟਰ ਵੀ ਆਏ, ਰਾਹੁਲ ਜੀ ਵੀ ਆਏ ਤੇ ਉਸ ਵੇਲੇ ਉਸ ਦਾ ਕੰਮ ਚਾਲੂ ਹੋਇਆ ਤੇ ਅਸੀਂ ਪਹਿਲੇ 8-9 ਮਹੀਨਿਆਂ 'ਚ ਓਪੀਡੀ ਦਾ ਕੰਮ ਚਾਲੂ ਕਰਾਤਾ ਸੀ। ਤੇ ਪੈਸਾ ਸਾਰਾ ਮਨਜ਼ੂਰ ਹੋ ਗਿਆ ਤੇ ਪੈਸਾ ਪੀਜੀਆਈ ਚੰਡੀਗੜ੍ਹ ਕੋਲ ਜਮ੍ਹਾਂ ਹੋ ਗਿਆ ਤੇ ਪੀਜੀਆਈ ਚੰਡੀਗੜ੍ਹ ਨੇ ਉਸ ਦੇ ਉੱਪਰ ਕੰਸਟਰਕਸ਼ਨ ਦਾ ਕੰਮ ਚਾਲੂ ਕਰਵਾਇਆ, ਠੇਕਾ ਦਿੱਤਾ, ਠੇਕੇਦਾਰਾਂ ਤੋਂ ਕੰਮ ਕਰਵਾਇਆ ਤੇ ਕਿਉਂਕਿ ਸਾਰਾ ਪੈਸਾ ਪੀਜੀਆਈ ਚੰਡੀਗੜ੍ਹ ਕੋਲ ਜਮ੍ਹਾਂ ਹੋ ਚੁੱਕਿਆ ਸੀ, ਬਜਟ 'ਚ ਐਲੋਕੇਸ਼ਨ ਹੋ ਚੁੱਕੀ ਸੀ, ਤਾਂ 3-4 ਸਾਲ ਉੱਥੇ ਕੰਸਟਰਕਸ਼ਨ ਦਾ ਕੰਮ ਚੱਲਦਾ ਰਿਹਾ ਔਰ ਉਹ ਪੂਰੀ ਦੀ ਪੂਰੀ ਬਿਲਡਿੰਗ ਮੁਕੰਮਲ ਹੋ ਗਈ। ਹੁਣ ਉੱਥੇ ਓਪੀਡੀ ਚੱਲਦੀ ਹੈ, ਪੀਜੀਆਈ ਚੰਡੀਗੜ੍ਹ ਦੇ ਡਾਕਟਰ ਉੱਥੇ ਆ ਕੇ ਓਪੀਡੀ ਚਲਾਉਂਦੇ ਆ, ਪਿੱਛੇ ਗੈਸਟ ਹਾਊਸ ਹੈ, ਉੱਥੇ ਰਹਿੰਦੇ ਆ। ਪਰ ਲੇਕਿਨ ਉੱਥੇ ਜਿਹੜਾ ਬਾਕੀ ਦਾ ਪੀਜੀਆਈ ਦਾ ਆਪਰੇਸ਼ਨ ਥੀਏਟਰਾਂ ਦੀ ਗੱਲ ਸੀ, ਓਪੀਡੀ ਬਾਕੀ ਵਿੰਗਸ ਦੀ ਗੱਲ ਸੀ, ਵੱਖ-ਵੱਖ ਅਦਾਰਿਆਂ ਦੇ ਵਿੱਚ ਬੜੇ ਡਾਕਟਰਾਂ ਦੀ ਭਰਤੀ ਦੀ ਗੱਲ ਸੀ, ਉਸ ਤੇ ਕੋਈ ਨਾ ਕੋਈ ਟੈਕਨੀਕਲ ਪ੍ਰੋਬਲਮ ਆਈ ਹੋਈ ਹੈ। ਬੀਜੇਪੀ ਦੀ ਪਿਛਲੇ 9 ਸਾਲ ਦੀ ਸਰਕਾਰ ਦੇ ਨਾਲ ਵੀ ਮੈਂ ਜਾ ਕੇ ਦੋ ਵਾਰ ਸੰਪਰਕ ਕੀਤਾ। ਪਹਿਲਾਂ ਜਦੋਂ ਨੱਡਾ ਸਾਹਿਬ ਉਰੇ ਦੇ ਹੈਲਥ ਮਿਨਿਸਟਰ ਸੀ, ਉਹਨਾਂ ਨਾਲ ਵੀ ਮੈਂ ਗੱਲਬਾਤ ਕੀਤੀ ਔਰ ਮੈਂ ਉਸ ਤੋਂ ਬਾਅਦ ਵੀ ਦੋ ਕੁ ਵਾਰੀ ਆਪਣੇ ਅੱਡ ਅੱਡ ਜਗ੍ਹਾ ਦੇ ਉੱਪਰ ਇਸ ਗੱਲ ਨੂੰ ਰੱਖਿਆ ਤੇ ਇਸ ਗੱਲ ਨੂੰ ਚੱਕਿਆ ਕਿ ਡਾਕਟਰਾਂ ਦੀ ਭਰਤੀ ਛੇਤੀ ਕੀਤੀ ਜਾਵੇ, ਕਿਉਂਕਿ ਜਿਹੜਾ ਇੰਨਾ ਬੜਾ ਇਨਫਰਾਸਟ੍ਰਕਚਰ ਖੜਾ ਕੀਤਾ ਹੈ, ਨਹੀਂ ਤਾਂ ਹੌਲੀ ਹੌਲੀ ਉਹ ਵੀ ਖੰਡਰ ਹੋ ਜਾਊਗਾ। ਤੇ ਜੇ ਭਰਤੀ ਹੋ ਜਾਊਗੀ ਤੇ ਡਾਕਟਰ ਉਰੇ ਲੱਗ ਜਾਣਗੇ, ਤਾਂ ਜਿਹੜਾ ਪੀਜੀਆਈ ਇਸ ਇਲਾਕੇ ਦੇ ਲੋਕਾਂ ਨੂੰ ਜਿਹਦਾ ਫਾਇਦਾ ਬਹੁਤ ਵੱਡੇ ਪੈਮਾਨੇ ਤੇ ਹੋਣਾ ਹੈ, ਤੇ ਓਨਾ ਰਸ਼ ਚੰਡੀਗੜ੍ਹ ਦੀ ਪੀਜੀਆਈ 'ਚ ਘਟ ਜਾਣਾ ਹੈ। ਤੇ ਹੁਣ ਉਰੇ ਬਿਲਡਿੰਗ ਵੀ ਤਿਆਰ ਹੈ, ਉਰੇ ਓਪੀਡੀ ਦਾ ਵਿੰਗ ਚੱਲਦਾ ਆਲਰੇਡੀ, ਪੀਜੀਆਈ ਦੇ ਡਾਕਟਰ ਉਰੇ ਆਉਂਦੇ ਆ, ਜਾਂਦੇ ਆ, ਪਰ ਜਿਹੜੇ ਬਾਕੀ ਹੋਰ ਡਾਕਟਰਾਂ ਦੀ ਲੋੜ ਹੈ, ਉਹਨੂੰ ਪਹਿਲਾਂ ਅਗਰ ਸਰਕਾਰ ਛੇਤੀ ਭਰਤੀ ਕਰ ਦੇ ਤਾਂ ਇਹ ਪੂਰੀ ਦੀ ਪੂਰੀ ਪੀਜੀਆਈ ਚੱਲ ਜੇ, ਉਹਦੇ ਨਾਲ ਇਸ ਇਲਾਕੇ ਨੂੰ ਵੱਡੇ ਪੱਧਰ ਦਾ ਫਾਇਦਾ ਹੋਊ।
ਸਿੰਗਲਾ ਸਾਹਿਬ, ਜਿਸ ਤਰ੍ਹਾਂ ਤੁਸੀਂ ਇੱਕ ਗੱਲ ਕਰ ਰਹੇ ਹੋ ਕਿ ਇਲਾਕੇ ਨੂੰ ਵੱਡਾ ਫਾਇਦਾ ਹੋ ਜਾਊਗਾ, ਕੀ ਜੇਕਰ ਦਰਸ਼ਕਾਂ ਨੂੰ ਇਹ ਵੀ ਦੱਸੋ ਵੀ ਕੀ ਅਧੂਰਾ ਰਹਿ ਗਿਆ ਇਸ ਦੇ ਵਿੱਚ? ਜਿਸ ਤਰ੍ਹਾਂ ਓਪੀਡੀ ਦੀ ਗੱਲ ਕੀਤੀ ਜਾਂਦੀ ਹੈ, ਓਪੀਡੀ ਤਾਂ ਚੱਲ ਪਈ, ਪਰ ਜੋ ਵੱਡੇ ਇਲਾਜ ਨੇ, ਚਾਹੇ ਉਹ ਟਰਾਮਾ ਹੋਵੇ ਜਾਂ ਐਕਸੀਡੈਂਟ ਕੇਸ ਹੁੰਦੇ ਨੇ ਜਾਂ ਮੇਜਰ ਕੇਸ ਹੁੰਦੇ ਨੇ, ਉਹਨਾਂ ਦਾ ਇੱਥੇ ਇਲਾਜ ਨਹੀਂ ਹੁੰਦਾ। ਕਿਸ ਤਰ੍ਹਾਂ ਕੀ ਹੋਣਾ ਚਾਹੀਦਾ?
ਨਹੀਂ, ਮੈਂ ਦੱਸ ਤਾਂ ਰਿਹਾ ਕਿ ਸਾਰਾ ਕੁਝ ਬਣ ਚੁੱਕਿਆ ਹੈ, ਇਕਵਿਪਮੈਂਟ ਦਾ ਵੀ ਪੈਸਾ ਮਨਜ਼ੂਰ ਹੋ ਕੇ ਆ ਗਿਆ ਸੀਗਾ। ਮੇਨ ਗੱਲ ਹੈਗੀ ਡਾਕਟਰਾਂ ਦੀ ਭਰਤੀ ਦੀ। ਜਦੋਂ ਕੋਈ ਵੀ ਹਸਪਤਾਲ ਉਦੋਂ ਚੱਲਦਾ ਹੈ ਜਦੋਂ ਡਾਕਟਰਾਂ ਦੀ ਭਰਤੀ ਹੋ ਜਾਂਦੀ ਹੈ ਤੇ ਡਾਕਟਰ ਉਸ ਇਲਾਜ ਦਾ, ਉਸ ਬਿਮਾਰੀ ਦਾ ਮਾਹਰ ਡਾਕਟਰ ਆ ਕੇ ਉੱਥੇ ਕੰਮ ਕਰਨ ਲੱਗ ਜਾਂਦਾ ਹੈ। ਤੋ ਇਸ ਕਰਕੇ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਜੋ ਵੀ ਇਹਦੇ ਚ ਇੰਨੇ ਲੰਬੇ ਸਮੇਂ ਦੀ ਦੇਰੀ ਹੋਈ ਹੈ, ਇਸ ਗੱਲ ਕਰਕੇ ਭਾਰਤ ਸਰਕਾਰ ਨੂੰ ਹੁਣ ਜਲਦੀ ਤੋਂ ਜਲਦੀ ਇਸ ਦੇ ਵਿੱਚ ਡਾਕਟਰਾਂ ਦੀ ਨਿਯੁਕਤੀ ਕਰ ਦੇਣੀ ਚਾਹੀਦੀ ਹੈ, ਤਾਂ ਕਿ ਜੇ ਡਾਕਟਰਾਂ ਦੀ ਨਿਯੁਕਤੀ ਹੋ ਜਾਏ ਤਾਂ ਇਹ ਪੂਰਾ ਦਾ ਪੂਰਾ ਪੀਜੀਆਈ ਦਾ ਹਸਪਤਾਲ, ਜਿਵੇਂ ਚੰਡੀਗੜ੍ਹ ਦੀ ਪੀਜੀਆਈ ਚੱਲਦੀ ਹੈ, ਉਸ ਤਰ੍ਹਾਂ ਚੱਲਣ ਯੋਗ ਹੋ ਜਾਊਗਾ ਤੇ ਸਾਡੇ ਸਮੁੱਚੇ ਮਾਲਵੇ ਇਲਾਕੇ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਲੋਕ ਬਿਮਾਰ ਹੋਣ ਕਰਕੇ ਚੰਡੀਗੜ੍ਹ ਜਾਂਦੇ ਆ, ਉਹਨਾਂ ਨੂੰ ਇਸ ਤੋਂ ਫਾਇਦਾ ਹੋਣ ਲੱਗ ਜਾਊਗਾ।
ਸਿੰਗਲਾ ਸਾਹਿਬ, ਰਾਹੁਲ ਗਾਂਧੀ ਵੱਲੋਂ ਭਾਰਤ ਜੋੜੋ ਨਿਆਂ ਯਾਤਰਾ ਸ਼ੁਰੂ ਕੀਤੀ ਗਈ ਹੈ, ਕਿਸ ਤਰ੍ਹਾਂ ਵੇਖਦੇ ਹੋ?
ਨਹੀਂ, ਕੁਛ ਨਹੀਂ, ਜੋ ਹੈ ਸਾਡੇ ਦੇਸ਼ ਦੇ ਵਿੱਚ ਵੱਖ-ਵੱਖ ਤਰ੍ਹਾਂ ਦਾ ਅਨਿਆਏ ਵੱਖ-ਵੱਖ ਸਮੇਂ ਦੇ ਵਿੱਚ ਵੱਖ-ਵੱਖ ਵਰਗਾਂ ਨਾਲ ਹੋਇਆ, ਜੋ ਜੋ ਵਾਅਦਾ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ, ਬੀਜੇਪੀ ਦੀ ਸਰਕਾਰ ਨੇ ਪਿਛਲੇ 9 ਸਾਲ 'ਚ ਲੋਕਾਂ ਨਾਲ ਕੀਤਾ, ਤੇ ਉਸ ਮੁੱਦਿਆਂ ਨੂੰ ਲੈ ਕੇ ਭਾਰਤ ਜੋੜੋ ਨਿਆਂ ਯਾਤਰਾ ਚੱਲ ਰਹੀ ਹੈ ਔਰ ਹਰ ਸੂਬੇ ਵਿੱਚ।